Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ welcome to back my YouTube channel Dhaliwal family vlog ਦੇ ਵਿੱਚ। ਤੇ ਅੱਜ ਤੁਸੀਂ ਦੇਖਦੇ ਪਏ ਹੋਣੇ ਕਿ ਮੇਰੇ ਅੱਖਾਂ ਸੁੱਜੀਆਂ ਪਈਆਂ, ਮੂੰਹ ਸੁੱਜਿਆ ਪਿਆ, ਕਿਉਂਕਿ ਅੱਜ ਮੈਂ ਨਾ ਬਹੁਤ ਜ਼ਿਆਦਾ ਰਾਤ ਸਿੱਕ ਹੋ ਗਈ ਸੀਗੀ, ਤਾਂ ਕਰਕੇ। ਤੇ ਥੋੜ੍ਹੀ ਗਲੇ 'ਚੋਂ ਆਵਾਜ਼ ਵੀ ਨਹੀਂ ਸਹੀ ਹੁੰਦੀ ਪਈ, ਰਾਤ ਬੁਖਾਰ ਵੀ ਹੋ ਗਿਆ ਸੀਗਾ ਤੇ ਨਾਲ ਕੋਲਡ ਹੋ ਗਿਆ, ਨਾਲ ਪੇਟ 'ਚ ਇੰਨੀ ਜ਼ਿਆਦਾ ਪੇਨ ਸੀਗੀ, ਬਹੁਤ ਜ਼ਿਆਦਾ। ਤੇ ਅੱਜ ਨਾ ਅਜੂਨੀ ਦਾ ਹੈਗਾ ਆ ਫਸਟ ਡੇ ਸਕੂਲ, ਤੇ ਆਪਾਂ ਹਨਾ ਤਿਆਰੀ ਕਰਦੇ ਪਏ ਹੈਗੇ ਆ। ਤੇ ਆਪਾਂ ਜੀ ਹਨਾ ਮੈਂ ਧਰ ਦਿੱਤੇ ਆਲੂ ਆਪਣੀ ਬੇਟੀ ਦੇ ਲਈ ਫਸਟ ਪਰੌਂਠਾ ਆਲੂਆਂ ਦਾ ਅੱਜ ਆਪਾਂ ਬਣਾਵਾਂਗੇ। ਅਜੂਨੀ ਲਈ ਫਸਟ ਪਰੌਂਠਾ ਜਿਹੜਾ ਹੈਗਾ ਉਹ ਆਲੂਆਂ ਦਾ ਬਣਾਵਾਂਗੇ। ਤੇ ਸਵੇਰੇ ਸਵੇਰੇ ਆਪਾਂ ਨੂੰ ਪੈਸਿਆਂ ਦੇ ਹੋ ਗਏ ਦਰਸ਼ਨ। ਅੱਜ ਸਵੇਰੇ ਸਵੇਰੇ ਪੈਸਿਆਂ ਦੇ ਦਰਸ਼ਨ ਹੋ ਗਏ ਆਪਾਂ ਨੂੰ। ਤੇ ਆਪਾਂ ਬਣਾਵਾਂਗੇ ਜੀ ਅੱਜ ਆਲੂ ਵਾਲਾ ਪਰੌਂਠਾ ਅਜੂਨੀ ਲਈ, ਨਾਲ ਆਪਾਂ ਦੇਵਾਂਗੇ ਦਹੀਂ ਉਸ ਨੂੰ। ਤੇ ਅਜੇ ਉਠਾਇਆ ਨਹੀਂ ਹੈਗਾ ਕਿਉਂਕਿ ਅਜੇ 7 ਨਹੀਂ ਵੱਜੇ ਹੈਗੇ ਸੁਬਾਹ ਦੇ, ਤਾਂ ਕਰਕੇ। ਤੇ ਉਸ ਨੂੰ ਆਪਾਂ 7 ਵਜੇ ਉਠਾਵਾਂਗੇ ਕਿਉਂਕਿ ਉਸ ਦੀ ਗੱਡੀ ਜਿਹੜੀ ਹੈਗੀ ਆ ਉਹ ਆਉਣੀ ਆ 8:30 ਵਜੇ। ਤੇ ਆਪਾਂ ਅੱਜ ਕਿਹਾ ਜੀ ਆਪਾਂ ਜਿਹੜੇ ਕੰਮ ਧੰਦੇ ਹੈਗੇ ਨੇ ਉਹਦੇ ਉੱਠਣ ਤੋਂ ਪਹਿਲਾਂ ਪਹਿਲਾਂ ਆਪਾਂ ਨਿਬੇੜ ਲੈਂਦੇ ਹੈਗੇ ਆ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਮੈਂ ਉਸਦੇ ਲਈ ਨਾ ਕੀ ਕੀ ਕੁਛ ਲੈ ਕੇ ਆਈ ਸੀਗੀ ਹੈ ਨਾ, ਕਿ ਜਿਹੜੇ ਉਹਦੇ ਸਕੂਲ ਦੀਆਂ ਬੁੱਕਸ ਐਂਡ ਕਿਉਂਕਿ ਛੁੱਟੀਆਂ ਤੋਂ ਬਾਅਦ ਉਹਦਾ ਫਸਟ ਡੇ ਆ ਸਕੂਲ ਦਾ, ਪੂਰਾ ਰੈਡੀ ਸ਼ੈਡੀ ਹੋ ਕੇ ਜਾਣਾ, ਬੁੱਕਸ ਲੈ ਕੇ ਜਾਣਾ। ਕਿ ਬੁੱਕਸ ਤਾਂ ਨਹੀਂ ਹੈਗੀਆਂ ਬਟ ਉਹਦੀ ਐਕਟੀਵਿਟੀਜ਼ ਜੋ ਹੁੰਦੀਆਂ ਨੇ ਉੱਥੇ ਬੁੱਕਸ ਨਹੀਂ ਹੈਗੀਆਂ, ਉਸਦੀਆਂ ਐਕਟੀਵਿਟੀਜ਼ ਹੀ ਹੁੰਦੀਆਂ ਨੇ। ਤੇ ਪਲੇ ਪੈਨ ਦੇ ਵਿੱਚ ਤੇ ਆਪਾਂ ਕਿ ਉਹਦੇ ਕਲਰਿੰਗ ਵਗੈਰਾ ਜੋ ਵੀ ਐਕਟੀਵਿਟੀ ਹੁੰਦੀ ਆ ਉਹਦਾ ਸਮਾਨ ਲੈ ਕੇ ਆਏ ਸੀ, ਬੈਗ ਵਗੈਰਾ, ਟਿਫਿਨ ਐਂਡ ਬੋਟਲ ਹੈ ਨਾ। ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਜਦੋਂ ਜੀ ਬੱਚਾ ਫਸਟ ਟਾਈਮ ਸਕੂਲ ਜਾਂਦਾ ਹੈ, ਇੰਨਾ ਜ਼ਿਆਦਾ ਵਧੀਆ ਲੱਗਦਾ ਨਾ ਕਿ ਬਹੁਤ ਜ਼ਿਆਦਾ ਵਧੀਆ। ਅੱਜ ਦਾ ਵੈਸੇ ਮੇਰਾ ਸੁਬਾਹ ਹੈ ਨਾ ਮੈਂ ਪਾਠ ਕਰਨਾ ਸੀਗਾ ਕਿ ਉਹਨੂੰ ਵਧੀਆ ਤਰੀਕੇ ਨਾਲ ਤੋਰਨਾ ਸੀ, ਬਟ ਪਤਾ ਨਹੀਂ ਕਿਉਂ ਮੇਰੇ ਪੇਟ 'ਚ ਇੰਨੀ ਜ਼ਿਆਦਾ ਪੇਨ ਹੋ ਜਾਂਦੀ ਹੈ ਕਿ ਬਹੁਤ ਜ਼ਿਆਦਾ। ਹੁਣ ਵੀ ਮੱਠੀ ਮੱਠੀ ਹੋ ਰਹੀ ਹੈ, ਬਟ ਮੈਂ ਕਿਹਾ ਕਿ ਨਹੀਂ, ਪਹਿਲਾਂ ਉਹਦਾ ਸਕੂਲ ਆ ਹੈ ਨਾ, ਫਿਰ ਆਪਣੀ ਸਿਹਤ ਆ। ਤੇ ਮੈਂ ਉਹਦੇ ਲਈ ਹੈ ਨਾ ਸਾਰਾ ਕੁਛ ਲੈ ਆਈ ਸੀਗੀ, ਕੱਲ੍ਹ ਜਾ ਕੇ ਲੈ ਆਏ ਸੀ ਅਸੀਂ, ਕਿਉਂਕਿ ਉਹਦੇ ਹੈ ਨਾ ਜਿਹੜੇ ਟੀਚਰਸ ਨੇ ਉਹ ਕਹਿੰਦੇ ਕਿ ਤੁਸੀਂ ਸਾਰੇ ਪ੍ਰੋਪਰਲੀ ਉਹਨੂੰ ਯੂਨੀਫਾਰਮ ਪਾ ਕੇ ਤੇ ਪ੍ਰੋਪਰ ਸਾਰਾ ਕੁਛ ਰੈਡੀ ਕਰਕੇ ਫਿਰ ਉਸਨੂੰ ਭੇਜਣਾ ਹੈਗਾ। ਤੇ ਆਪਾਂ ਜੀ ਹੁਣ ਉਹਦੀਆਂ ਨਾ ਸਕੂਲ ਦੀਆਂ ਜਿਹੜੀਆਂ ਬੁੱਕਸ ਨੇ ਹੈ ਨਾ ਉਹ ਪਾਉਣ ਹੈਗੇ ਆ। ਤੇ ਇਹ ਉਹਦੀ ਛੋਟੀ ਛੋਟੀ ਤੋਂ ਟਿਫਨ ਤੇ ਫਰੂਟਸ ਵਗੈਰਾ ਵਾਸਤੇ, ਜਦੋਂ ਬੱਚੇ ਨੇ ਫਰੂਟ ਵਗੈਰਾ ਖਾਣਾ ਹੁੰਦਾ ਨਾ ਉਹਦੇ ਵਾਸਤੇ ਇਹ ਲੈ ਕੇ ਆਏ ਆ। ਇਹ ਉਸਦੀ ਬੋਟਲ ਹੈਗੀ ਹੈ।
ਇਹਦੀ ਐਕਟੀਵਿਟੀ ਯੂਨੀਫਾਰਮ ਆ ਜਿਹੜੀ ਉਹ ਵਾਲੀ ਹੈ। ਛੋਟੀ ਜਿਹੀ ਵਰਦੀ ਕਿੰਨੀ ਸੋਹਣੀ ਆ। ਇਹ ਪੁੱਤ ਫਸਟ ਟਾਈਮ ਅੱਜ ਰੈਡੀ ਹੋਊਗਾ, ਪਰੋਪਰ ਰੈਡੀ। ਉਸ ਦੇ ਨਾਲ ਉਸਦੀ ਟੀ-ਸ਼ਰਟ ਆ। ਇਹ ਉਸਦਾ ਛੋਟਾ ਜਿਹਾ ਬੈਗ, ਇਹਦਾ ਟਿਫਿਨ। ਜਿਹੜੇ ਆਪਣੇ ਦਿਨ 'ਚ ਯਾਦ ਆਉਂਦੇ ਪਏ ਇਹ ਆਹ ਕੁਛ ਅਸੀਂ ਵੀ ਲੈ ਕੇ ਜਾਂਦੇ ਹੁੰਦੇ ਸੀ, ਬਟ ਸਾਡੇ ਟਾਈਮ 'ਤੇ ਆਹ ਵਾਲੇ ਟਿਫਨ ਜਿਹੜੇ ਹੈਗੇ ਸੀਗੇ ਨਾ, ਕਿਸੇ ਵੱਡੇ ਘਰ ਦੇ ਬੱਚੇ ਕੋਲ ਹੀ ਹੁੰਦੇ ਸੀ, ਸਾਡੇ ਕੋਲ ਨਹੀਂ ਸੀ ਹੁੰਦੇ। ਇਹ ਕਲਰਿੰਗ ਉਹਦੀ ਐਕਟੀਵਿਟੀ ਵਾਸਤੇ ਸਾਰੀਆਂ ਚੀਜ਼ਾਂ ਨੇ, ਕਾਫੀ ਜ਼ਿਆਦਾ ਚੀਜ਼ਾਂ ਜੋ ਕਿ ਸਕੂਲ ਦੇ ਹੈ ਨਾ, ਸਕੂਲ ਦੇ ਟਾਈਮ ਆਪਾਂ ਨੂੰ ਜੋ ਵੀ ਚਾਹੀਦਾ ਹੁੰਦਾ ਹੈ। ਇਸ ਦੀਆਂ ਡਰਾਇੰਗ ਵਗੈਰਾ ਨੇ, ਫ੍ਰੀ ਡਰਾਇੰਗ ਨੇ, ਸ਼ੀਟਸ ਨੇ। ਇਹ ਕਲੇ ਹੈ। ਇਹ ਵੀ ਸ਼ੀਟਸ ਨੇ, ਰੰਗ ਬਰੰਗੀਆਂ ਸ਼ੀਟਸ। ਆਪਾਂ ਤਾਂ ਰੰਗ ਬਰੰਗੇ ਕਹਿ ਸਕਦੇ ਹਾਂ ਇਹਨਾਂ ਨੂੰ, ਹੈ ਨਾ। ਇਹ ਕਲਰਿੰਗ ਪੈਨਸਲਸ, ਗਲੂ ਸਟਿਕਸ, ਜੋ ਕਿ ਮੇਰਾ ਬੇਟਾ ਸਿੱਖੂਗਾ ਸਾਰਾ ਕੁਛ ਉੱਥੇ। ਜਿਸ ਤਰ੍ਹਾਂ ਆਪਾਂ ਇਸ ਨੂੰ ਕਹਿ ਦਿੰਦੇ ਹੈਗੇ ਆ ਕਿ ਮੋਮੀ ਕਲਰ ਜਿਹੜੇ ਹੁੰਦੇ ਸੀ ਪਹਿਲਾਂ, ਅਸੀਂ ਇਹਨਾਂ ਨੂੰ ਬੋਲ ਦਿੰਦੇ ਸੀ ਮੋਮੀ ਕਲਰ।
ਅੱਜ ਕੱਲ੍ਹ ਤਾਂ ਬਟ ਆਪਾਂ ਇਹਨਾਂ ਨੂੰ ਕੁਛ ਹੋਰ ਹੀ ਬੋਲਦੇ ਨੇ ਬੱਚੇ। ਇਰੇਜ਼ਰ, 12 ਪੈਕ ਇਰੇਜ਼ਰਸ ਨੇ। ਆਪਾਂ ਸਮਾਨ ਸਾਰਾ ਇੱਕ ਵਾਰੀ ਲੈ ਆਂਦਾ ਉਹਦਾ, ਕਿਉਂਕਿ ਫਿਰ ਆਪਾਂ ਨੂੰ ਹੈ ਨਾ ਕਿ ਥੋੜ੍ਹੇ ਜਿਹੇ ਦਿਨਾਂ ਬਾਅਦ ਲੈ ਕੇ ਆਉਣਾ ਪੈਂਦਾ ਹੈਗਾ, ਤਾਂ ਕਰਕੇ ਇਸ ਲਈ ਮੈਂ ਉਹਦਾ ਸਾਰਾ ਸਮਾਨ ਅੱਜ ਹੀ ਲੈ ਆਂਦਾ ਸੀ। ਔਰ ਤੁਹਾਨੂੰ ਦਿਖਾਉਂਦੀ ਹਾਂ। ਇਹ ਜੁਨੀ ਦੇ ਪਾਪਾ ਨੇ ਭੇਜੇ ਨੇ ਸ਼ਾਰਪਨਰ, ਇਰੇਜ਼ਰਸ, ਕਲਰਿੰਗ। ਓਏ, ਕੀ ਹੋਇਆ ਜੀ? ਲਓ ਜੀ, ਆਪਾਂ ਜੁਨੀ ਦਾ ਜਿਹੜਾ ਦੁੱਧ ਆ ਗਰਮ ਕਰਤਾ। ਆਹ ਜਿਹੜੇ ਆਪਣੇ ਆਲੂ ਆ, ਇਹਨਾਂ ਨੂੰ ਆਪਾਂ ਛਿੱਲਦੇ ਹਾਂ। ਅੱਜ ਸਾਡੀ ਜੂਨਾ ਉੱਠ ਗਈ, ਸਾਡੀ ਜੂਨਾ ਉੱਠ ਗਈ ਤੇ ਅਸੀਂ ਉੱਠਣ ਦੀ ਵੀਡੀਓ ਪਾਈ ਨਹੀਂ, ਅਸੀਂ ਉੱਠਣ ਦੀ ਵੀਡੀਓ ਪਾਈ ਨਹੀਂ ਆਪਣੇ ਪੁੱਤ ਨੂੰ। ਪਰ ਇਹ ਉੱਠ ਕੇ ਅੱਜ ਨਾ ਬੜਾ ਹੀ ਲੋਇਆ ਲੋਇਆ। ਕਿਹੜੀ ਗੱਲੋਂ? ਕਿਉਂਕਿ ਇਹਨੂੰ ਇਹਦੀ ਮੰਮਾ ਨਹੀਂ ਦਿਸੀ, ਤਾਂ ਕਰਕੇ। ਉੱਠਦੇ ਸਾਰ ਹੀ ਮੈਨੂੰ ਕਲਰ ਚਾਹੀਦੇ ਆ, ਮੈਨੂੰ ਫਲਾਣੇ ਚੀਜ਼ ਚਾਹੀਦੀ ਆ, ਮੈਨੂੰ ਕਾਕਾ ਚਾਹੀਦਾ ਆ। ਆਹ ਦੇਖੋ, ਇਸ ਡੋਲ ਨਾਲ ਇਹ ਜੂਨਾ ਸਾਡਾ ਖੇਡਦਾ ਰਹਿੰਦਾ ਆ।
ਅੱਜ ਇਹ ਡੋਲ ਘਰੇ ਰਹੂਗੀ ਤੇ ਜੂਨਾ ਸਕੂਲ ਜਾਊਗਾ, ਹਨਾ ਜੂਨਾ?
ਹਾਂ।
ਹਾਂਜੀ।
ਬੱਚੇ ਬੱਚੇ ਨਾ ਕਾਕੇ ਆਇਆ ਸਕੂਲ।
ਤੇ ਆਪਾਂ ਆਲੂ ਵਾਲਾ ਪਰੌਂਠਾ ਜਿਹੜਾ ਜੂਨੀ ਦਾ ਤਿਆਰ ਕਰਤਾ, ਤੇ ਇੱਥੇ ਕਿਤੇ ਪਈ ਹੋਊਗੀ, ਮੈਨੂੰ ਨਹੀਂ ਪਤਾ। ਤੇ ਅਜੂਨੀ ਦਾ ਆਪਾਂ ਪੌਂਠਾ ਜਿਹੜਾ ਤਿਆਰ ਕਰਤਾ, ਅਜੂਨੀ ਨੇ ਡੋਲ ਵੀ ਗੰਦੀ ਕਰਤੀ। ਤੇ ਲਓ ਜੀ, ਸਵੇਰ ਦਾ ਟਾਈਮ ਆ, ਸਵੇਰ ਦਾ ਟਾਈਮ ਆ ਤੇ ਸ਼ਾਇਦ ਜੂਨਾ ਵੇਖੋ ਜੀ। ਤੇ ਲਓ ਜੀ, ਅਜੂਨੀ ਨੇ ਦੁੱਧ ਵੀ ਪੀ ਲਿਆ। ਤੇ ਹੁਣ ਜੀ ਇਹ ਰੈਡੀ ਹੋਣ ਲੱਗਾ ਹੈ ਸਕੂਲ ਲਈ। ਸਕੂਲ ਲਈ ਰੈਡੀ ਹੋਈਏ?
ਹਾਂ।
ਨਹਾਈਏ?
ਹਾਂ।
ਹਾਂਜੀ ਹਾਂਜੀ।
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 ਲਓ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਅਜੂਨੀ ਨੂੰ ਰੈਡੀ ਕਰਕੇ, ਠੀਕ ਹੈ ਜੀ। ਤੇ ਤੁਸੀਂ ਜੁੜੇ ਰਹੋ ਮੇਰੀ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ।
ਮੰਮਾ ਨੂੰ।
ਤੇ ਮਿਲਦੇ ਹਾਂ ਜੀ ਓਨਲੀ 2 ਮਿੰਟ।
ਸਾਡੀ ਮੈਡਮ ਤੁਹਾਨੂੰ ਉਡੀਕਣ ਦੀ।
ਸਾਰਾ ਕੁਛ ਅਜੂਨੀ ਦਾ ਬਲੂ ਬਲੂ ਹੋ ਗਿਆ, ਸ਼ਾਰਪਨਰ, ਪੈਨਸਲ, ਬੈਗ, ਕਲਰ, ਸਾਰਾ ਕੁਝ ਬਲੂ ਬਲੂ, ਯੂਨੀਫਾਰਮ ਵੀ ਬਲੂ ਐਂਡ ਸ਼ੂ ਰੰਗ ਬਰੰਗੇ, ਬਟ ਕਿਉਂਕਿ ਬਲੈਕ ਸ਼ੂ ਆਪਾਂ ਨੂੰ ਮਿਲੇ ਨਹੀਂ ਹੈਗੇ, ਤਾਂ ਕਰਕੇ।
ਕਲਰ ਵੀ।
ਹਾਂ।
ਹੈਪੀ ਬਰਥਡੇ ਕਿਆ?
ਤੇਰਾ ਹੈਪੀ ਬਰਥਡੇ ਅੱਜ ਸੱਚੀ?
ਹਾਂ। ਬਾਬਾ ਨਹੀਂ।
ਅਜੂਨੀ ਕਿੱਦਾਂ ਸੋਹਣਾ ਲੱਗਦਾ।
ਨਾ ਨਾ।
ਇਹ ਕੌਣ ਆ? ਇਹ ਕੌਣ ਸੀਗਾ?
ਨਾਨੀ।
ਜੂਨੀ। ਇਹ ਜੂਨੀ ਸੀਗੀ ਨਿੱਕੀ ਜਿਹੀ ਸਾਡੀ। ਨਹੀਂ ਮੈਂ ਮਰ ਜਾ, ਨੀ ਕਿੰਨੀ ਸੋਹਣੀ ਲੱਗਦੀ। ਨਜ਼ਰ ਨਾ ਲੱਗ ਜੇ ਤੈਨੂੰ। ਇੱਧਰ ਨੂੰ ਕਰੋ। ਨਹੀਂ ਮੇਰਾ ਪੁੱਤ ਵੇਖ ਕਿੱਦਾਂ ਸੋਹਣਾ ਲੱਗਦਾ ਜੀ, ਮੈਂ ਮਰ ਜਾਣੀ। ਚੱਲਿਆ ਤੇ ਸਿਰ ਵਾਲੀ। ਹਾਂ, ਸਿਰ ਵਾਲੀ ਲੈ ਖੇਡ ਲੈ।
ਠੀਕ ਹੈ ਜੀ। ਲਓ ਜੀ, ਸੋਹਣਾ ਜਿਹਾ ਸਿਰ ਕਰ ਦਈਏ ਆਪਣੇ ਪੁੱਤ ਦਾ ਹੁਣ। ਚਲੋ ਲਿਆ। ਲਓ ਜੀ, ਅਜੂਨੀ ਹੋ ਗਈ ਰੈਡੀ। ਦਿਖਾਓ ਪੁੱਤ, ਦਿਖਾਓ ਆਪਣੇ ਆਪ ਦਿਖਾਓ। ਇੱਧਰ ਦੇਖੋ ਜੀ, ਸਾਡੀ ਜੂਨਾ ਹੋ ਗਈ ਰੈਡੀ, ਰੈਡੀ ਲੇਡੀ ਲੇਡੀ ਹੋ ਗਿਆ ਮੇਰਾ ਪੁੱਤ। ਸੋਹਣਾ ਲੱਗਦਾ ਯਾਰ। ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ ਹਾਂਜੀ, ਪਾਣੀ ਇਹ ਤਾਂ ਘਰੋਂ ਪੀਣਾ, ਗਾਸੀ ਚ ਪੀ ਲਓ।
ਨਹੀਂ।
ਨਹੀਂ, ਕਿਉਂ ਨਹੀਂ?